ਰਹੇ ਹਾਂ ਵੀਡੀਓ 'ਚ। ਅੱਜ ਤੁਹਾਨੂੰ ਦਿਖਾਉਂਦੇ ਆ ਉਹਦਾ ਬੀ। ਬੀ ਹੋ ਗਿਆ ਪੱਕ ਕੇ ਮਿੱਤਰੋ ਤਿਆਰ। ਆਪਾਂ ਕੇਸਰ ਦਾ ਲਿਆ ਤੀ ਤੋੜ। ਆ ਮਾੜਾ ਮੋਟਾ ਕੋਈ ਫੁੱਲ ਖੜਾ, ਪਰ ਇਹ ਤੁਹਾਨੂੰ ਗਰਮੀ ਨਾਲ ਜ਼ਿਆਦਾ ਖਰਾਬ ਜਿਹਾ ਹੋ ਗਿਆ। ਆ ਸਾਰਾ ਇਹਦੇ ਵਿੱਚ ਬੀ ਆ ਇਹਦਾ। ਆਹ ਦੇਖੋ, ਆ ਜਿਹੜੀ ਹੁਣ ਇਹਦੀ ਲੱਗੀ ਹੈ ਟੋਡੀ, ਇਹਦੇ ਵਿੱਚ ਸਾਰਾ ਬੀ ਆ। ਉਹ ਦੇਖੋ, ਚਿੱਟੇ ਰੰਗ ਦਾ ਬੀ ਇਹਦੇ ਵਿੱਚੋਂ ਨਿਕਲਦਾ। ਦੇਖੋ, ਕੇਸਰ ਦਾ ਬੀ ਆ ਇਹ। ਆ ਪਿਆ ਮਿੱਤਰੋ। ਆ ਸਾਰਾ ਹੀ ਬੀਜ ਤਿਆਰ ਹੋ ਗਿਆ ਪੱਕ ਕੇ। ਆ ਜਿਹੜੇ ਹੁਣ ਫੁੱਲ ਮਾੜੇ ਮੋਟੇ ਨੇ, ਇਹ ਤਾਂ ਤੋੜਨ ਵਾਲੇ ਹੈ ਨਹੀਂ, ਇਹ ਤਾਂ ਗਰਮੀ ਨਾਲ ਹੋ ਗਏ ਖਰਾਬ। ਲਓ, ਤੁਹਾਨੂੰ ਬੀਜ ਫੇਰ ਦਿਖਾਉਣਾ ਹੋਰ। ਆ ਦੇਖੋ, ਇਹਦੇ ਵਿੱਚੋਂ ਚਿੱਟੇ ਰੰਗ ਦਾ ਬੀਜ ਨਿਕਲਣਾ। ਆਹ ਦੇਖੋ ਮਿੱਤਰੋ, ਜਦ ਆਪਾਂ ਕਣਕ ਬੀਜਦੇ ਹਾਂ, ਇਹ ਜਦ ਬੀਜ ਹੋਣਾ। ਆਹ ਸਾਰਾ ਬੀਜ ਤਿਆਰ ਹੈ ਇਹਦਾ ਹੁਣ। ਆਪਣੇ ਤਾਂ ਇੱਥੇ ਕਈ ਬੰਦਿਆਂ ਦਾ ਬੀਜਿਆ ਹੈ ਯਾਰ, ਥੋੜ੍ਹੇ ਥੋੜ੍ਹੇ 10-10, 15-15 ਬੂਟੇ। ਸੌਂਸਪੁਰੀਏ ਬਿੱਟੇ ਦੇ ਵੀ ਹੈਗਾ ਤੀ, ਮੋਟਰ ਤੇ ਕਾਫੀ ਲਾਇਆ ਸੀ। ਆਪਣੇ ਰੁਲਦੂ ਬਾਬੇ ਦੇ। ਆਹ ਸਾਰੇ ਦੇ ਵਿੱਚ ਬੀਜ ਤਿਆਰ ਹੋਇਆ। ਦੇਖੋ ਮਿੱਤਰੋ, ਬੀਜ ਇਹਦਾ ਹੁਣ। ਬੀਜ ਇਹ ਜਦ ਆਉਣਾ ਜਦ ਆਪਾਂ ਕਣਕ ਬੀਜਦੇ ਹਾਂ।
ਆਹ ਤਾਂ ਫੁੱਲ ਹੁਣ ਸਾਰੇ ਹੀ ਖਰਾਬ ਨੇ, ਜਿਹੜੇ ਆ ਲੱਗੇ ਦਿਖਦੇ ਆ ਉੱਤੇ, ਗਰਮੀ ਨਾਲ ਖਰਾਬ ਹੋਏ ਨੇ। ਜਿਹੜੇ ਠੰਡ ਠੰਡ 'ਚ ਆਪਾਂ ਨੇ ਤੋੜ ਲਿਆ, ਬਸ ਉਹੀ ਵਧੀਆ ਤੀ।